ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਅੱਜ ਆਪਾਂ ਗੱਲ ਕਰਦੇ ਹਾਂ ਬਿੱਲੀਆਂ ਦੇ ਬਾਰੇ। ਬਿੱਲੀਆਂ ਨੂੰ ਲਿਕੁਇਡ ਕਹਿ ਦਿੰਦੇ ਨੇ ਅੰਗਰੇਜ਼ੀ ਦੇ ਵਿੱਚ, ਮਤਲਬ ਪਾਣੀ। ਇੱਕ ਬਿੱਲੀ ਦੇ ਅੰਦਰ ਐਸੀ ਲਚਕ ਆ ਕਿ ਛੋਟੇ ਤੋਂ ਛੋਟੇ ਭਾਂਡੇ ਦੇ ਵਿੱਚ ਵੀ ਆਪਣੇ ਸਰੀਰ ਨੂੰ ਵਾੜ ਲੈਂਦੀ ਆ ਤੇ ਛੋਟੇ ਤੋਂ ਛੋਟੇ ਸੁਰਾਖ ਦੇ ਵਿੱਚ ਬਾਹਰ ਨਿਕਲ ਆਉਂਦੀ ਆ, ਆਰ ਪਾਰ ਜਾ ਸਕਦੀ ਆ। ਇਹਦੇ ਅੰਦਰ ਇੰਨੀ ਲਚਕ ਆ ਕਿ ਇੱਕ ਪਾਣੀ ਦੇ ਤਰ੍ਹਾਂ ਇਹਨੂੰ ਮੰਨਦੇ ਨੇ ਲੋਕ। ਆ ਦੇਖੋ ਤੁਸੀਂ, ਜਮਾਂ ਹੀ ਬਰੀਕ ਜਿਹੀ ਗਲੀ ਦੇ ਵਿੱਚ ਦੀ ਉਹਨੇ ਕਿੱਦਾਂ ਬਾਹਰ ਨਿਕਲ ਗਈ। ਸੋ ਕਹਿਣ ਦਾ ਮਤਲਬ ਕਿ ਇਸ ਰੂਹੇ ਜ਼ਮੀਨ ਦੇ ਉੱਤੇ ਕਿਤੇ ਵੀ ਕਿਸੇ ਵੀ ਚੀਜ਼ ਨੂੰ ਪਰਮਾਤਮਾ ਨੇ ਪੈਦਾ ਕੀਤਾ ਤਾਂ ਉਹਨੂੰ ਕਿਸੇ ਨਾ ਕਿਸੇ ਗੁਣ ਦੇ ਨਾਲ ਜ਼ਰੂਰ ਨਵਾਜਿਆ। ਜਿਵੇਂ ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਇਸ ਧਰਤੀ ਦੇ ਉੱਤੇ ਜੇ ਇੱਕ ਰੇਤ ਦਾ ਕਿਣਕਾ ਵੀ ਆ ਤਾਂ ਉਹਦੇ ਵਿੱਚ ਵੀ ਪਰਮਾਤਮਾ ਨੇ ਕੋਈ ਨਾ ਕੋਈ ਗੁਣ ਜ਼ਰੂਰ ਪਾਇਆ ਹੋਊਗਾ ਤੇ ਉਹਦੇ ਹੋਣ ਦਾ ਵੀ ਕੋਈ ਨਾ ਕੋਈ ਕਾਰਨ ਜ਼ਰੂਰ ਹੋਊ। ਕਈ ਵਾਰੀ ਸਾਨੂੰ ਸਾਡੇ ਗੁਣਾਂ ਦਾ ਨਹੀਂ ਪਤਾ ਲੱਗਦਾ, ਪਰ ਜੇ ਕਿਸੇ ਬੰਦੇ ਦੇ ਵਿੱਚ ਕੋਈ ਗੁਣ ਆ ਤਾਂ ਉਹਨੂੰ ਪਰਮਾਤਮਾ ਦਾ ਹੋਰ ਵੀ ਨਾਮ ਜਪਣਾ ਚਾਹੀਦਾ। ਉਹਨੂੰ ਸਮਝਣਾ ਚਾਹੀਦਾ ਕਿ ਵਾਹਿਗੁਰੂ ਨੇ ਉਹਦੇ ਤੇ ਰਹਿਮਤ ਕੀਤੀ, ਆਪਦਾ ਇੱਕ ਗੁਣ ਉਸ ਨੂੰ ਦਿੱਤਾ, ਨਾ ਕਿ ਆਪਾਂ ਨੂੰ ਆਪਣੇ ਗੁਣਾਂ ਦੇ ਕਰਕੇ ਹੰਕਾਰ ਕਰਨਾ ਚਾਹੀਦਾ। ਸੋ ਇਹ ਜ਼ਿੰਦਗੀ ਬੜੀ ਖੂਬਸੂਰਤ ਆ ਮਿੱਤਰੋ। ਇਹਨਾਂ ਚੀਜ਼ਾਂ ਨੂੰ ਦੇਖ ਕੇ ਸੋਚਿਆ ਕਰੋ ਵੀ ਪਰਮਾਤਮਾ ਕਿੰਨਾ ਬੇਅੰਤ ਆ, ਕੈਸੇ ਕੈਸੇ ਗੁਣ ਤੇ ਕੈਸੀਆਂ ਕੈਸੀਆਂ ਤਾਕਤਾਂ ਉਹ ਆਪਦੇ ਜੀਵਾਂ ਨੂੰ ਦੇ ਸਕਦਾ। ਤੇ ਜੇ ਆਪਾਂ ਨੂੰ ਵਾਹਿਗੁਰੂ ਨੇ ਰੱਬ ਰੱਬ ਕਰਕੇ ਰੱਬ ਹੋਣ ਦਾ ਇੱਕ ਗੁਣ ਦਿੱਤਾ ਤਾਂ ਦੇਖੋ ਜੇ ਆਪਾਂ ਰੱਬ ਦਾ ਨਾਮ ਲੈਂਦੇ ਹਾਂ ਤਾਂ ਕਿੱਦਾਂ ਦੀ ਰਹਿਮਤ ਆਪਣੇ ਤੇ ਬਰਸ ਸਕਦੀ ਆ ਪਰਮਾਤਮਾ ਦੀ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਉਸ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬੜੀ ਖੂਬਸੂਰਤ ਆ। ਇਹੋ ਜਿਹੀਆਂ ਇਹੋ ਜਿਹੀਆਂ ਚੀਜ਼ਾਂ ਤੁਹਾਡੇ ਨਾਲ ਹੋਣਗੀਆਂ ਜਿਹੜੀਆਂ ਤੁਸੀਂ ਕਦੇ ਸੋਚੀਆਂ ਵੀ ਨਹੀਂ ਹੋਣੀਆਂ। ਧੰਨਵਾਦ, ਜਿਉਂਦੇ ਵਸਦੇ ਰਹੋ।